ਹਾਂਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਚ ਸ਼ੁਰੂ ਹੋਣ ਲੱਗਾ ਬਾਈ। ਪੁਰਾਣੀਆਂ ਟੀਮਾਂ ਅੱਜ ਫੇਰ ਇਕੱਠੀਆਂ ਹੋ ਗਈਆਂ, ਯਾਨੀ ਕਿ ਪੁਰਾਣੇ ਪਲੇਅਰ ਤਾਂ ਆਪਣਾ ਇਧਰਲੇ ਪਾਸੇ ਜੋਗੇ ਨੂੰ ਤੁਸੀਂ ਸਾਰੇ ਜਾਣਦੇ ਹੋ। ਲਓ ਜੀ, ਆਪਣਾ ਰੇਡਰ ਠੀਕ ਹੈ, ਇਧਰਲੇ ਪਾਸੇ ਆਪਣੇ ਚੌਕੇ ਦੀ ਟੀਮ ਆ ਚੁੱਕੀ ਆ ਤੇ ਮੈਚ ਬਹੁਤ ਵਧੀਆ ਲੱਗਣਾ ਬਾਈ ਚੌਕੇ ਤੇ ਜੋਗੇ ਦਾ। ਲਓ ਬਾਈ, ਲਾਭੇ ਵਰਗੇ ਆ ਗਏ, ਜੋਗੇ ਦੀ ਟੀਮ ਆ ਗਈ। ਇੱਕ ਪਾਸੇ ਟੀਮ ਬਾਈ ਚੌਕੇ ਪਿੰਡ ਦੀ। ਮੈਚ ਬਹੁਤ ਤਗੜਾ ਲੱਗਣਾ ਬਾਈ ਦੋਨੇ ਟੀਮਾਂ ਦਾ।
ਖਾਣੇ ਦਾ ਮੈਚ ਜਾਵੜੀ ਹੈ ਤਪੇ ਮੰਡੀ ਵਾਲੀ ਸਾਈਡ ਤੇ ਵਾਲੀ ਸਾਈਡ ਕਹਿੰਦੇ ਟੀਮ ਜਾਵੜੀ।
ਰੇਡ ਜੋਗੇ ਵਾਲੇ ਦੀ, ਚੌ ਵਾਲੇ ਵੀ ਕਹਿੰਦੇ ਬਾਈ ਤਿਆਰ। ਲਓ ਜੀ,
ਪਹਿਲੀ ਰੇਡ ਕਹਿੰਦੇ ਦੀਪ ਜੋਗੇ ਵਾਲਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ। ਆਓ ਜੋਗੇ ਦੇ ਪੱਪੂ ਵਰਗਿਆਂ ਦਾ ਜ਼ਿਕਰ ਹੋਇਆ ਹੈ। ਸਾਹਮਣੇ ਵੱਧ ਕੇ ਪਾਈ ਹੋਈ ਰੇਡ ਤੇ ਆਓ ਬੱਲੇ ਬੱਲੇ ਹੋ ਗਈ ਹੈ।
ਲਓ ਜੀ,
ਮੁੰਡਾ ਚੌਕ ਵਾਲਾ ਵੀ ਜਾਫੀ ਕਹਿੰਦੇ ਕਮਾਲ ਦਾ ਹੈ, ਵੱਡਿਆਂ ਵੱਡਿਆਂ ਦੀ ਲੰਬ ਲਵਾ ਦਿੰਦਾ ਹੈ।
ਲਓ ਜੀ, ਤੋਤਾ ਲੱਗਾ ਬਈ ਪਹਿਲਾ ਜੱਫਾ।
ਪਹਿਲਾ ਨੰਬਰ ਚੌਕਿਆਂ ਦੀ ਟੀਮ ਦੇ ਖਾਤੇ ਜੁੜਦਾ ਹੋਇਆ ਹੈ। ਪਹਿਲਵਾਨਾਂ ਦੀ ਧਰਤੀ ਹੈ ਚੌਕੇ ਪਿੰਡ, ਬਾਬੇ ਦੁੰਨੂ ਦੀ, ਬਾਬੇ ਬੁੱਲੇ ਦੀ ਕਹਿੰਦੇ ਬੜੀ ਅਪਾਰ ਕਿਰਪਾ ਹੈ, ਹਰ ਸਾਲ ਮੇਲਾ ਲੱਗਦਾ ਹੈ।
ਮੱਖੀ ਦੀ ਰੇਡ।
ਲਓ ਸਾਹਮਣੇ ਮੱਖੀ ਚੌਕਿਆਂ ਵਾਲਾ ਅਤੇ ਮੱਖੀ ਆਓ ਮਾਝੇ ਵਾਲੇ ਦੇ ਚਰਚੇ ਹੋਏ ਹੈ, ਪਰ ਇਹ ਚੌਕਿਆਂ ਵਾਲਾ ਕਹਿੰਦੇ ਮੱਖੀ ਗੱਗੀ ਦੇ ਨਾਲ ਮੁੰਡੇ ਦੀ ਜੋੜੀ ਬੜੀ ਫੱਬਦੀ ਹੈ।
ਲਓ ਜੀ, ਖੜਕੇ ਦੜਕੇ ਵਾਲਾ ਮੈਚ ਆ ਬਾਈ, ਪੂਰਾ ਖੜਕੇ ਦੜਕੇ ਵਾਲਾ ਮੈਚ ਆ, ਸ਼ੇਅਰ ਕਰੀ ਜਾਓ।
ਚੌਕਿਆਂ ਦੇ ਗੱਗੀ ਦਾ ਜ਼ਿਕਰ ਹੁੰਦਾ ਹੈ। ਆ ਵੀ ਕਹਿੰਦੇ ਬੜਾ ਪੁਰਾਣਾ ਖਿਡਾਰੀ ਲਾਭਾ ਜੋਗੇ ਵਾਲਾ।
ਆ ਗਿਆ ਬਾਈ ਰੇਡਰ, ਪੁਰਾਣਾ ਰੇਡਰ ਆਪਣਾ
ਬਾਬੇ ਦੀ ਗੱਲ ਲਾਭੇ ਦੀ ਗੱਲ ਹੈ। ਆ ਵੀ ਮੁੰਡੇ ਬੜੇ ਲੰਮੇ ਸਮੇਂ ਤੋਂ ਖੇਡਦੇ ਆ ਰਹੇ ਹੈ।
ਲਾਭਾ ਰੇਡਰ।
ਯੋਗਾ ਤੇ ਰੱਲਾ ਜ਼ਿਲ੍ਹੇ ਮਾਨਸਾ ਦੇ ਬੜੇ ਮਸ਼ਹੂਰ ਪਿੰਡ ਨੇ।
ਨੰਬਰ ਲਿਖ ਦੇ ਮਾੜਾ ਜਿਹਾ, ਮੈਨੂੰ ਫੜਾ ਦੇ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਕਹਿੰਦੇ ਲਾਭਾ ਤਜਰਬੇਕਾਰ ਖਿਡਾਰੀ, ਦੂਜੇ ਪਾਸੇ ਚੜ੍ਹਦੀ ਪ੍ਰੇਸ।
ਲੈ ਵਧੀਆ ਕਰ ਲਾ। ਉਹ ਯਾਰ ਪਿੰਡ ਦਾ ਮੈਚ ਕਾਹਨੂੰ ਕਰਾਉਣਾ ਗਾ ਤੂੰ, ਅਗਲਾ ਅਗਲਾ ਮੈਚ ਕਰ ਦੂੰ।
ਨਾ ਆਹ
ਲਓ ਜੀ,
ਆਓ ਸਾਹਮਣੇ ਕਹਿੰਦੇ ਯੋਗੀ ਵਾਲਾ ਲਾਭਾ ਨੰਬਰ ਦਾ ਵਾਧਾ ਆਪਣੀ
ਜਾ ਕੇ ਵੇਟ ਦੇਖ ਕੇ ਆਉਣਾ ਯਾਰ,
ਅੱਛਾ
ਟੀਮ ਦੇ ਲਈ ਕਰ ਗਿਆ ਹੈ।
ਦੋ ਮਿੰਟ ਦਾ ਕੰਮ।
ਲੈ
ਲੈ ਬਣਾ ਲੈ ਵੀਡੀਓ ਆਪਣੇ ਜਾਇਆ ਭੱਜ ਕੇ ਨੇ ਦੇਖਿਆ ਜਾ।
ਸੋਹਣਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਆਹ ਵੀ ਮੁੰਡਾ ਕਹਿੰਦੇ ਚੌਕਿਆਂ ਵਾਲਾ ਲਵ ਤੂਫਾਨ ਬਣ ਕੇ ਉੱਠਿਆ ਹੈ। ਬੜੀ ਸੋਹਣੀ ਰੇਡ ਹੈ ਮੁੰਡੇ ਦੀ। ਆਓ ਕੋਈ ਨਵ ਕਹਿੰਦਾ, ਕੋਈ ਲਵ ਕਹਿੰਦਾ, ਕੋਈ ਨਵੂ ਕਹਿੰਦਾ। ਮੁੰਡਾ ਚੌਕਿਆਂ ਵਾਲਾ ਭਲਵਾਨੀ ਦਾ ਸਰੀਰ ਹੈ ਮੁੰਡੇ ਦਾ ਖੇਡ ਮੈਦਾਨ ਦੇ ਵਿੱਚ। ਦੂਜੇ ਪਾਸੇ ਕਹਿੰਦੇ ਜੋਗੇ ਵਾਲੇ ਮੁੰਡੇ ਕਮਾਲ ਕਰੀ ਜਾਂਦੇ ਐ। ਆਓ ਇੱਕ ਪਾਸੇ ਚੌਕਿਆਂ ਵਾਲਾ ਖੇਡ ਮੈਦਾਨ ਦੇ ਵਿੱਚ ਝਟਕੇ ਵੱਜ ਰਹੇ ਐ। ਆਓ ਫੜੇ ਹੋਏ ਗਿੱਟੇ ਖੇਡ ਮੈਦਾਨ ਦੇ ਵਿੱਚ ਕਮਾਲ ਹੋਈ ਹੈ। ਤੀਹ ਸਕਿੰਟਾਂ ਦਾ ਸਮਾਂ ਭੱਟੀ ਢਿੱਲਵਾਂ ਦਾ, ਪਰ ਨੰਬਰ ਚੌਕਿਆਂ ਦੀ ਟੀਮ ਦੇ ਖਾਤੇ ਜੁੜ ਗਏ ਹੈ। ਨੰਬਰ ਚੌਕਿਆਂ ਦੀ ਟੀਮ ਦੇ ਖਾਤੇ ਜੁੜ ਗਏ ਹੈ।
ਚਾਹ ਮੈਨੂੰ ਫੜਾ ਦੇ।
ਬੇਨਤੀ ਹੈ ਮੇਰੀ, ਲਹਿਰੇ ਖਾਨੇ ਵਾਲੇ ਮੁੰਡੇ ਪਹਿਲਾਂ ਵੀ ਮੁੜ ਗਏ ਵਿਚਾਰੇ, ਆ ਕੇ ਫੇਰ ਪਹਿਲਾਂ ਆ ਗਏ ਹੈ। ਤਪੇ ਵਾਲੇ ਆਓ ਜਲਦੀ ਦੇ ਨਾਲ। ਤਪੇ ਏ ਦੀ ਟੀਮ, ਲਹਿਰਾ ਖਾਨਾ ਤੇ ਤਪੇ ਦਾ ਮੈਚ ਹੈ। ਤਪੇ ਵਾਲੇ ਮੁੰਡੇ ਕਿਰਪਾ ਕਰਕੇ ਜਲਦੀ ਨਾਲ ਗਰਾਊਂਡ 'ਚ ਆ ਜਾਣਗੇ। ਤਪੇ ਦੀ ਟੀਮ, ਬਹੁਤ ਸੋਹਣਾ ਮੁਕਾਬਲਾ ਖੇਡਿਆ ਜਾਣਾ ਹੈ। ਸਿਰੇ ਦੀ ਟੱਕਰ ਹੋਵੇਗੀ।
ਮੱਖੀ ਦੀ ਰੇਡ ਬਾਈ।
ਭੁੰਦੜ ਰਤੀਆ ਤੇ ਪੱਖੋਂ ਕਲਾਂ, ਖੁੱਦੀਵਾਲ ਤੇ ਮੈਸਰਖਾਨਾ, ਸਾਰੀਆਂ ਟੀਮਾਂ ਆ ਜਾਣਗੀਆਂ। ਲਓ ਸਾਹਮਣੇ ਮੱਖੀ ਚੌਕ ਵਾਲਾ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਪਾ ਰਿਹਾ ਹੈ। ਚੌਕ ਵਾਲੀ ਮੱਖੀ ਦੀ ਪਈ ਹੋਈ ਰੇਡ ਤੇ ਮੁੰਡਾ ਕਹਿੰਦੇ ਫਿਰ ਜੋਗੇ ਵਾਲਾ, ਪਰ ਮੱਖੀ ਬੜਾ ਤੇਜ਼ ਹੈ। ਵਾਹ ਸੋਹਣਿਆ, ਕਮਾਲ ਕਰ ਦਿੱਤੀ ਹੈ। ਇਹ ਹੈ ਚੌਕੇ ਵਾਲਾ ਮੱਖੀ। ਇਹ ਵੀ ਮੁੰਡਾ ਪਝੱਤਰ ਸੱਤਰ ਕਿਲੋ ਭਾਰ ਖੇਡਦਾ ਹੈ। ਪੰਜਾਬ ਦੇ ਵੱਡੇ ਵੱਡੇ ਕੱਪਾਂ ਦਾ ਵਿਸ਼ਟ ਬਣਿਆ ਹੈ। ਅਗਲੀ ਰੇਡ ਪਾਉਣ ਦੇ ਲਈ ਚੌਕਿਆਂ ਵਾਲਾ ਕਹਿੰਦੇ ਲਾਭਾ ਨੌਜਵਾਨ ਜੋਗੇ ਵਾਲਾ ਲਾਭਾ ਤਿਆਰ ਬਰ ਤਿਆਰ ਹੈ ਖੇਡ ਮੈਦਾਨ ਦੇ ਵਿੱਚ। ਸੋਹਣਾ ਮੈਚ।
ਸੱਟ ਲੱਗੀ ਮਾੜਾ, ਸਿਰ ਵੱਜ ਗਿਆ, ਸਿਰ ਵੱਜ ਗਿਆ ਮਾੜੇ ਬੂਟੇ।
ਖੜ ਜਾ, ਖੜ ਜਾ।
ਉਹ ਸਿਰ ਵੱਜ ਗਿਆ ਬਾਈ। ਹਾਂ,
ਭਾਫ ਦੇ ਦੇ ਬਾਈ ਯਾਰ, ਭਾਫ ਲੈ ਲਾ।
ਲਾਭੇ ਦੀ ਰੇਡ ਪੈਂਦੀ ਆ ਬਾਈ। ਪੁਰਾਣਾ ਰੇਡਰ ਇਹ, ਚੌਕ ਦੀ ਟੀਮ ਲਈ ਬਹੁਤ ਖੇਡਿਆ ਬਾਈ ਲਾਭਾ। ਲਓ ਜੀ, ਨਵੀ ਪੈ ਗਿਆ ਬਾਈ।
ਉਧਰ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਨਵੀਂ ਚੌਕਿਆਂ ਤੇ ਲਾਭਾ ਵਾਹ ਸੋਹਣਿਆ ਕਮਾਲ ਕਰ ਦਿੱਤੀ ਹੈ। ਬੜਾ ਸੋਹਣਾ ਮੈਚ
ਕਿਆ ਬਾਤ ਆ ਯਾਰ।
ਹਾਂ,
ਖੇਡਿਆ ਜਾ ਰਿਹਾ ਹੈ। ਉਧਰ ਪੰਦਰਾਂ ਸਤੰਬਰ ਜਿਹੜੀ ਹੋਣੀ ਹੈ ਭਗਤਾ ਭਾਈ ਬਠਿੰਡੇ ਦੇ ਖੇਡ ਮੇਲੇ ਦੀ ਹੈ।
ਨਬੂ ਆ ਗਿਆ ਰੇਡਰ, ਨਬੂ ਆਪਣਾ।
ਕਬੱਡੀ ਪਝੱਤਰ ਕਿਲੋ, ਪਹਿਲਾ ਪ੍ਰਾਈਜ਼ ਅਠਾਰਾਂ ਹਜ਼ਾਰ, ਸੈਕੰਡ ਪ੍ਰਾਈਜ਼ ਪੰਦਰਾਂ ਹਜ਼ਾਰ ਹੋਣਾ ਹੈ। ਦੋ ਖਿਡਾਰੀ ਬਾਹਰ ਦੇ ਖੇਡਣਗੇ। ਨਾਲ ਕਬੱਡੀ ਪਚਵੰਜਾ ਕਿਲੋ, ਇੱਕ ਖਿਡਾਰੀ ਬਾਹਰੋਂ, ਇਕਾਨਵੇਂ ਸੌ ਤੇ ਇਕਹੱਤਰ ਸੌ ਸਾਰੇ ਖਿਡਾਰੀ ਨੋਟ ਕਰਨਗੇ। ਪੰਦਰਾਂ ਤਰੀਕ ਕਹਿੰਦੇ ਭਗਤੇ ਭਾਈ ਦਾ ਮੇਲਾ ਖੇਡਿਆ ਜਾਣਾ ਹੈ।
ਬਰਾਬਰੀ ਦਾ ਮੈਚ ਆ ਪੂਰਾ, ਤੜਕੇ ਤੜਕੇ ਵਾਲਾ।
ਆਉਣ ਵਾਲੀ ਪੰਦਰਾਂ ਤਰੀਕ ਦੇ ਚਰਚੇ ਹੋਣਗੇ। ਲਓ ਇੱਕ ਪਾਸੇ ਕਹਿੰਦੇ ਜ਼ਖਮੀ ਸ਼ੇਰ ਹੈ, ਆਹ ਦੇਖ ਗੇਰੀ ਤਪੇ ਵਾਲੇ, ਇੱਕ ਪਾਸੇ ਕਹਿੰਦੇ ਲਬੂ ਚੌਕੇ ਵਾਲਾ। ਆਹ ਕਮਾਲ ਹੋ ਗਈ ਹੈ, ਜੋੜੀਆਂ ਬਣ ਗਈਆਂ। ਦੇਖੋ Nonu Chauke ਵਾਲਾ ਕੀ ਬਣ ਗਿਆ। ਐਨ ਮੁੰਡੇ ਨੇ ਕਮਾਲ ਕਰਤੀ ਹੈ। ਆਹ ਬਾਬੇ ਨੇ ਭੱਜ ਕੇ ਥਾਪੀ ਦਿੱਤੀ ਹੈ। ਕਿਵੇਂ ਸਿਆਣੀ ਤੀਵੀਂ ਮੱਝ ਚੋ ਕੇ ਥਾਪੀ ਦਿੰਦੀ ਹੈ, ਆਹ ਕਹਿੰਦੇ ਬਾਬੇ ਨੇ ਥਾਪੀ ਦਿੱਤੀ ਹੈ।
ਬਰਾਬਰ ਹੋ ਗਿਆ ਬਾਈ ਮੈਚ ਆ ਪੂਰਾ ਤਕੜਾ, ਬਰਾਬਰ ਮੈਚ ਆ ਜੋਗੇ ਨਾਲ ਅੱਜ।
ਅਗਲੀ ਰੇਡ ਪਾਉਣ ਦੇ ਲਈ ਚੌਕੇ ਵਾਲਾ, ਆਓ ਸਾਹਮਣੇ ਮੁੰਡਾ ਜੋਗੇ ਵਾਲਾ ਕਹਿੰਦੇ ਰੇਡ ਪਾ ਰਿਹਾ ਹੈ।
ਹਾਕ ਮਾਰ ਲਾ।
ਲਓ ਇੱਕ ਪਾਸੇ ਕਹਿੰਦੇ ਤੋਤਾ ਲੱਗਿਆ ਹੋਇਆ ਹੈ, ਨਾਲ ਪੰਡਤ ਹੈ, ਟੌਪ ਦੀ ਕਹਿੰਦੇ ਯਾਫ ਲੈਣ ਹੈ। ਲੈ ਵੀ ਤੋਤੇ ਵੱਡੇ ਵੱਡੇ ਰੇਡਰ ਟੱਕੇ ਹੈ। ਆਹ ਹੈਗਾ ਤੋਤਾ ਚੌਕੇ ਵਾਲਾ। ਆਓ ਮੁੰਡਾ ਕਮਾਲ ਖੇਡ ਮੈਦਾਨ ਦੇ ਵਿੱਚ। ਕਦੇ ਚਗਾਵਾਂ ਵਾਲੇ ਤੋਤੇ ਦਾ ਜ਼ਿਕਰ, ਆਓ ਸਾਹਮਣੇ ਕਦੇ ਭਲੂਰ ਪਿੰਡ ਦੇ ਤੋਤੇ ਦੀ ਗੱਲ ਹੋਈ ਹੈ, ਪਰ ਤੋਤਾ ਹਲੇ ਨਹੀਂ। ਉਹ ਬੱਲੇ ਬੱਲੇ, ਪਿਆਰ ਨਾਲ ਪਿਆਰ ਨਾਲ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ,
ਉਹ ਨਾ ਯਾਰ, ਆਹ ਕੰਮ ਨਾ ਕਰੋ ਯਾਰ।
ਕੋਈ ਨਹੀਂ, ਗਲਤੀ ਨਾਲ ਲੱਗੀ, ਕੋਈ ਗੱਲ ਨਹੀਂ, ਜਾਣ ਕੇ ਨਹੀਂ ਮਾਰੀ ਉਹਨੇ, ਕੋਈ ਗੱਲ ਨਹੀਂ।
ਤੂੰ ਐਡਾ ਵੱਡਾ ਬੰਦਾ ਯਾਰ, ਤੂੰ ਜੱਫੇ ਕਿਵੇਂ ਖਾਈ ਜਾਂਦਾ ਯਾਰ?
ਕੋਈ ਨਾ ਕੋਈ ਨਾ। ਮਾ- ਮਾੜਾ ਪਾਵਣੇ ਨੂੰ ਬੁਲਾਈ ਬਾਈ, ਪਾਵਣੇ ਨੂੰ। ਬੂਟੇ, ਪਾਵਣੇ ਨੂੰ ਹਾਕ ਮਾਰੀ, ਗਰਾਊਂਡ ਚ ਆ ਜਾਏਗਾ ਪਾਵਣਾ।
ਪਵਨ ਸਾਡਾ ਵੀਰ ਸੋਹਣੇ ਮੁਕਾਬਲੇ ਖੇਡੇ ਜਾ ਰਹੇ ਹੈ ਖੇਡ ਮੈਦਾਨ ਦੇ ਵਿੱਚ। ਬਹੁਤ ਵਧੀਆ ਮੈਚ ਆਪਾਂ ਦੇਖ ਰਹੇ ਹਾਂ। ਉਧਰ ਕਹਿੰਦੇ ਗਵਾਂਢੀ ਪਿੰਡ ਹੈ ਘੜੈਲੀ, ਸੋਹਣਾ ਪਿੰਡ ਘੜੈਲੀ ਹਰਦਮ ਰਹਿੰਦਾ ਚੇਤੇ ਵੇ, ਚਰਖੇ ਦੇ ਤੰਦ ਪਾਵਾਂ ਤੇਰੇ ਪੈਣ ਭੁਲੇਖੇ ਵੇ, ਮੁੜ ਮੁੜ ਸਾਡੇ ਨਿੰਮ ਚ ਡੋਰ ਫਸਾਉਣ ਵਾਲਿਆ ਵੇ, ਤੈਨੂੰ ਕਿਵੇਂ ਭੁਲਾਵਾਂ ਚੇਤੇ ਆਉਣ ਵਾਲਿਆ ਵੇ, ਤੈਨੂੰ ਕਿਵੇਂ ਭੁਲਾਵਾਂ ਚੇਤੇ ਆਉਣ ਵਾਲਿਆ ਵੇ।
ਬਾਈ ਬਰਾਬਰੀ ਦਾ ਮੈਚ ਆ, ਬਰਾਬਰ ਜੱਫੇ ਆ।
ਉਧਰ ਕਹਿੰਦੇ ਘੜੈਲੀ ਦੇ ਵਿੱਚ ਦਸ ਤੇ ਗਿਆਰਾਂ ਸਤੰਬਰ ਹੋਣੀ ਹੈ, ਘੜੈਲੀ ਦੇ ਵਿੱਚ ਪੜਾਕੇ ਪੈਣਗੇ।
ਲਓ ਜੀ,
ਉਧਰ ਚੌਕ ਵਾਲਾ ਮੱਖੀ ਨੱਪ ਲਿਆ ਪਝੱਤਰ ਕਿਲੋ, ਪਹਿਲਾ ਨਾਮ ਇਕੱਤੀ ਹਜ਼ਾਰ ਔਰ ਦੂਜਾ ਨਾਮ ਇੱਕੀ ਹਜ਼ਾਰ ਹੋਣਾ ਹੈ। ਕਬੱਡੀ ਸਤਵੰਜਾ ਕਿਲੋ ਇਕਾਹਠ ਸੌ ਤੇ ਇਕਤਾਲੀ ਸੌ, ਕਬੱਡੀ ਪੰਤਾਲੀ ਕਿਲੋ ਇਕੱਤੀ ਸੌ ਤੇ ਇੱਕੀ ਸੌ। ਗੱਲਾਂ ਕਹਿੰਦੇ ਦਸ ਤੇ ਗਿਆਰਾਂ ਸਤੰਬਰ ਗੁਮਾਂਢੀ ਪਿੰਡ ਘੜੈਲੀ ਜ਼ਿਲ੍ਹੇ ਬਠਿੰਡੇ ਦਾ, ਸਾਰੇ ਖਿਡਾਰੀ ਨੋਟ ਕਰਨਗੇ। ਲਓ ਲਾਭਾ ਕਹਿੰਦੇ ਖੇਡ ਮੈਦਾਨ ਦੇ ਵਿੱਚ
ਵਾਹ ਜੀ ਵਾਹ।
ਆ ਲਾਭਾ।
ਸਿਰੇ ਦਾ ਨੰਬਰ ਜੋਗੇ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਬਹੁਤ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ। ਦੋਨੋਂ ਟੀਮਾਂ ਕਹਿੰਦੇ ਮੰਨੀਆਂ ਪਰਵੰਨੀਆਂ ਟੀਮਾਂ ਹੈ। ਸਿਰੇ ਦੀ ਖੇਡ ਖੇਡੀ ਜਾ ਰਹੀ ਹੈ। ਨਬੂ ਚੌਕ ਵਾਲਾ ਫਿਰ ਤਿਆਰ ਬਰ ਤਿਆਰ ਹੈ ਅਗਲੀ ਰੇਡ ਪਾਉਣ ਦੇ ਲਈ। ਬਰਾਬਰ ਦੇ ਕਹਿੰਦੇ ਜੱਫੇ ਲੱਗੇ ਹੈ। ਆਓ ਬਰਾਬਰ ਦੀਆਂ ਰੇਡਾਂ ਪੈਂਦੀਆਂ। ਲੈ ਵੀ ਸਿੱਖ ਦੇਖ, ਖੇਡ ਮੈਦਾਨ ਦੇ ਵਿੱਚ ਕੱਲ ਫੇਰ ਸਿਰੇ ਲੱਗਣੀ ਹੈ। ਉਧਰ ਪਚੱਤਰ ਕਿਲੋ ਦੇ ਬੇਸਟਾਂ ਦੇ ਲਈ ਇਕਵੰਜਾ ਇਕਵੰਜਾ ਸੌ ਦੀ ਨਗਦ ਰਾਸ਼ੀ ਹੋਣੀ ਹੈ। ਪਹਿਲਾ ਇਨਾਮ ਇਕੱਤੀ ਹਜ਼ਾਰ ਹੋਣਾ ਹੈ। ਘੜੈਲੀ ਦਾ ਮੇਲਾ ਹੈ, ਗਿਆਰਾਂ ਸਤੰਬਰ ਜਿਹੜੀ ਹੋਣੀ ਹੈ, ਸਾਰੇ ਵੀਰ ਨੋਟ ਰੱਖਣਗੇ। ਸਤਵੰਜਾ ਦੇ ਵਿਸਟਾਂ ਨੂੰ ਕੱਪ ਹੋਣਗੇ, ਪੰਤਾਲੀ ਦੇ ਵਿਸਟਾਂ ਨੂੰ ਜਿਹੜੀਆਂ ਪ੍ਰੈਸਾਂ ਦਿੱਤੀਆਂ ਜਾਣਗੀਆਂ, ਘੜੈਲੀ ਵਾਲੇ ਭਰਾ ਸੱਦੇ ਦਿੰਦੇ ਐ। ਅਗਲੀ ਰੇਡ ਪਾਉਣ ਦੇ ਲਈ ਜ਼ਖਮੀ ਸ਼ੇਰ ਕਹਿੰਦੇ ਫੇਰ ਵਧਿਆ ਹੋਇਆ ਹੈ। ਸ਼ੇਰ ਜਦ ਜ਼ਖਮੀ ਹੋ ਜਾਂਦਾ ਹੈ, ਹੋਰ ਖੌਖਾਰ ਹੋ ਜਾਂਦਾ ਹੈ।
ਓਏ
ਆਓ ਦੂਜੇ ਪਾਸੇ ਤੋਤੇ ਦੀ ਹਿੱਕ 'ਚ ਟੱਚ ਮਾਰਿਆ।
ਚੱਲ ਬਾਹਰ ਚੱਲ ਭੈਣ ਚੋ,
ਆਓ ਦੇਖੀ ਪੱਖ ਵਾਲਿਆ ਪੁਰਾਣਾ ਸਾਈਡ ਤੇ ਹੋ ਜਾ।
ਬਾਹਰ ਰੋ ਪੁੱਤ, ਬਾਹਰ ਬਾਹਰ ਖੜੋ, ਸੱਟ ਵੱਜੂ ਇੱਥੇ।
ਤੇ ਨੰਬਰ ਨੰਬਰ ਕਹਿੰਦੇ ਧਾਵੀ ਦੇ ਖਾਤੇ ਜੁੜਦਾ ਹੋਇਆ ਹੈ। ਬਹੁਤ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ।
ਸਾਲਿਆ ਜੋ ਵੱਡੂ ਬਹੁਤ ਬਾਬਾ, ਤੈਨੂੰ ਮੈਂ ਦੱਸਤੀ ਗੱਲ।
ਮੱਖੀ ਚੌਕ ਵਾਲਾ ਫੇਰ ਅਗਲੀ ਰੇਡ ਪਾ ਰਿਹਾ ਹੈ। ਚੌਕ ਵਾਲੇ ਕਹਿੰਦੇ ਮੱਖੀ ਦੀ ਰੇਡ ਪੈ ਚੁੱਕੀ ਹੈ। ਆਓ ਜ਼ਿਲ੍ਹੇ ਬਠਿੰਡੇ ਦਾ ਕਹਿੰਦੇ ਵੱਡਾ ਪਿੰਡ ਹੈ, ਸਭ ਤੋਂ ਵੱਧ ਫੌਜੀ ਚੌਕਿਆਂ ਦੇ ਵਿੱਚ ਹੈ। ਲਓ ਮੁੰਡਾ ਮੱਖੀ ਚੌਕਿਆਂ ਵਾਲਾ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਪਾਓ ਲਾਭਿਆ, ਪੁਰਾਣੇ ਦੇ ਪੁਰਾਣੇ ਹੁੰਦੇ ਐ। ਇਹ ਮੁੰਡੇ ਦਾ ਕਹਿੰਦੇ ਤਜਰਬਾ ਬੋਲਦਾ ਹੈ, ਸਾਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲਿਆ ਰਿਕਾਰਡ ਬੋਲਦੇ। ਜਿਹੜੇ ਪਾਣੀਆਂ 'ਚ ਲਾਉਣ ਲੋਕ ਤਾਰੀਆਂ, ਪਾਣੀ ਸਾਡੇ ਪੀਤੇ ਹੋਏ ਐ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਇੱਕ ਪਾਸੇ ਤੋਤਾ, ਦੂਜੇ ਪਾਸੇ ਲਾਭਾ, ਜੋੜੀਆਂ ਪੜ ਗਈਆਂ। ਆਹ ਚੌਕ ਵਾਲਾ ਦੇਖੋ ਸਾਹਮਣੇ ਹੱਦੇ ਨਜ਼ਦੀਕ ਹੈ, ਪਰ ਇਹ ਵੀ ਜਾਫੀ ਕਹਿੰਦੇ ਕਮਾਲ ਦਾ ਹੈ। ਆਹ ਜਾਫੀ ਕਮਾਲ ਦਾ ਹੈ, ਕਿਉਂਕਿ ਦੇ ਤੋਤੇ ਨੇ ਕਮਾਲ ਕਰ ਦਿੱਤੀ ਹੈ। Nonu Chauke ਵਾਲਾ ਭਰਾ ਪੁੱਜਿਆ ਹੋਇਆ ਹੈ, ਬਹੁਤ ਸੋਹਣੀਆਂ ਸੇਵਾਵਾਂ ਦਿੱਤੀਆਂ ਸਾਰੇ ਵੀਰਾਂ ਦਾ ਆਪਾਂ ਸਤਿਕਾਰ ਕਰਾਂਗੇ।
ਲਓ ਜੀ, ਬਰਾਬਰੀ ਦਾ ਮੈਚ ਬਾਈ।
ਲਓ ਭਲਵਾਨਾਂ ਵਰਗੀ ਦਿੱਖ ਦਾ ਮਾਲਕ ਨਬੂ ਚੌਕਿਆਂ ਵਾਲਾ, ਪ੍ਰਸਿੱਧ ਪਹਿਲਵਾਨ ਕਹਿੰਦੇ ਜਗਦੀਸ਼ ਭੋਲੇ ਦਾ ਨਾਨਕੇ ਪਿੰਡ ਹੈ। ਚੌਕਿਆਂ ਦੀ ਧਰਤੀ ਭਲਵਾਨਾਂ ਦੀ ਧਰਤੀ ਹੈ। ਆਹ ਕਹਿੰਦੇ ਕਬੱਡੀ ਦੇ ਵੱਡੇ ਖਿਡਾਰੀ ਪੈਦਾ ਕੀਤੇ ਹੈ। ਚੌਕ ਦੇ ਕੋਚ ਦੀਆਂ ਗੱਲਾਂ ਹੁੰਦੀਆਂ, ਪਰ ਇਧਰ ਐਨ ਖੜਕਾ ਦੜਕਾ ਖੜਕਾ ਦੜਕਾ ਖੇਡ ਮੈਦਾਨ ਦੇ ਵਿੱਚ ਹੋ ਜਾਣਾ। ਵਾਹ ਸੁਣਿਆ, ਇਹ ਹੈ ਕਹਿੰਦੇ ਨਬੂ ਪਹਿਲਵਾਨ ਚੌਕਿਆਂ ਵਾਲਾ, ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਮੈਚ ਸਮਾਪਤ ਹੈ। ਜੇ ਮੈਚ ਵਧੀਆ ਲੱਗੇ ਤਾੜੀ ਜ਼ੋਰ ਮਾਰਦੇ ਤੁਹਾਨੂੰ ਲਈ। ਸੋਹਣਾ ਮੈਚ ਹੈ ਗਿਆ ਇਸ ਮੁਕਾਬਲੇ ਦੇ ਵਿੱਚੋਂ ਬਿੱਲਾ ਜੀ ਚੌਕਿਆਂ ਵਾਲੇ ਮੁੰਡੇ ਬਾਜੀ ਮਾਰ ਗਏ ਹੈ।
ਚੌਕੇ ਜੇਤੂ ਬਾਈ।
ਕਰਿਓ ਨੋਟ, ਚੌਕਿਆਂ ਦੀ ਟੀਮ ਜੇਤੂ ਰਹੀ ਹੈ।